ਗੁਰੂ ਪਿਆਰੀ ਸਾਧ ਸੰਗਤ ਜੀ, 13 ਮਈ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ, ਜਿਸ ਦੇ ਵਿੱਚ ਇਹ ਹੁਕਮ ਲਗਾਇਆ ਗਿਆ ਰਾਗੀ ਜਥਿਆਂ ਨੂੰ ਅਤੇ ਪਾਠੀ ਸਿੰਘਾਂ ਨੂੰ ਕਿ ਗੁਰਬਾਣੀ ਦੇ ਹਿਸਾਬ ਦੇ ਨਾਲ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਲਿਖਿਆ ਹੈ, ਉਹਨਾਂ ਨੂੰ ਭਗਤ ਕਹਿ ਕੇ ਹੀ ਸੰਬੋਧਨ ਕਰਨਾ ਹੈ, ਗੁਰੂ ਜਾਂ ਬਾਬਾ ਵੀ ਨਹੀਂ ਕਹਿਣਾ। ਚਲੋ ਵਧੀਆ ਗੱਲ ਹੈ, ਅਸੀਂ ਵੀ ਚਾਹੁੰਦੇ ਹਾਂ ਕਿ ਗੁਰਬਾਣੀ ਦੇ ਹਿਸਾਬ ਦੇ ਨਾਲ ਹੀ ਚੱਲਿਆ ਜਾਵੇ, ਕਿਉਂਕਿ ਗੁਰਬਾਣੀ ਕਹਿੰਦੀ ਹੈ, ਮਹੱਲਾ ਤੀਜਾ, ਅੰਗ ਨੰਬਰ 593, ਗੁਰੂ ਅਮਰਦਾਸ ਜੀ ਲਿਖਦੇ ਹਨ, ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜੋ ਹਰ ਦੇ ਭਗਤ ਹਨ, ਹਰੀ ਦੇ ਭਗਤ ਹਨ ਜਾਂ ਰੱਬ ਦੇ ਭਗਤ ਹਨ, ਉਹ ਸਾਡੇ ਸਤਿਗੁਰ ਹਨ। ਹੁਣ ਇੱਥੇ ਗੱਲ ਸੋਚਣ ਵਾਲੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਕਿਹਨਾਂ ਨੂੰ ਲਿਖਿਆ ਗਿਆ, ਕਿਉਂਕਿ ਗੁਰੂ ਅਮਰਦਾਸ ਜੀ ਭਗਤਾਂ ਨੂੰ ਸਤਿਗੁਰ ਦਾ ਰੁਤਬਾ ਦਿੰਦੇ ਹਨ ਔਰ ਇਸ ਗੱਲ ਤੇ ਮੋਹਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਗਾ ਰਹੇ ਹਨ, ਕਿਉਂਕਿ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਕਿਉਂਕਿ ਜੋ ਭਗਤ ਉਹ ਅਕਾਲ ਪੁਰਖ ਦੇ ਹੋਏ ਹਨ, ਕਿਸੇ ਆਮ ਇਨਸਾਨ ਦੇ ਨਹੀਂ। ਅਸੀਂ ਗੁਰੂ ਅਮਰਦਾਸ ਜੀ ਤੋਂ ਨਾ ਤਾਂ ਸਿਆਣੇ ਹੋ ਸਕਦੇ ਹਾਂ, ਨਾ ਹੀ ਜ਼ਿਆਦਾ ਬੁੱਧੀਮਾਨ ਹੋ ਸਕਦੇ ਹਾਂ। ਜਦੋਂ ਗੁਰੂ ਅਮਰਦਾਸ ਜੀ ਭਗਤਾਂ ਨੂੰ ਸਤਿਗੁਰ ਦਾ ਦਰਜਾ ਦਿੰਦੇ ਹਨ, ਫਿਰ ਅਸੀਂ ਕੌਣ ਹੁੰਦੇ ਹਾਂ? ਸਾਡੀ ਕੀ ਔਕਾਤ ਹੈ ਕਿ ਅਸੀਂ ਗੁਰਬਾਣੀ ਤੋਂ ਉੱਤੇ ਚਲੇ ਜਾਈਏ? ਦੂਜੀ ਗੱਲ, ਅੰਗ ਨੰਬਰ 982, ਗੁਰੂ ਰਾਮਦਾਸ ਜੀ ਲਿਖਦੇ ਹਨ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਰਾਮਦਾਸ ਜੀ ਕਹਿੰਦੇ ਹਨ, ਬਾਣੀ ਗੁਰੂ ਹੈ ਔਰ ਗੁਰੂ ਬਾਣੀ ਹੈ। ਜਦੋਂ ਬਾਣੀ ਗੁਰੂ ਹੈ, ਗੁਰੂ ਬਾਣੀ ਹੈ, ਫਿਰ ਲਿਖਣ ਵਾਲਾ ਜਿਹਨੇ ਉਹ ਬਾਣੀ ਰਚੀ ਹੈ, ਉਹ ਭਗਤ ਭੱਟ ਜਾਂ ਹੋਰ ਕਿਵੇਂ ਹੋ ਸਕਦੇ ਹਨ? ਕਿਉਂਕਿ ਜਿਹਨੇ ਬਾਣੀ ਲਿਖੀ ਹੈ, ਉਹ ਵੀ ਗੁਰੂ ਹੀ ਹਨ। ਅਗਲੀ ਲਾਈਨ 'ਚ ਲਿਖਦੇ ਹਨ, ਗੁਰੂ ਬਾਣੀ ਕਹੇ, ਗੁਰੂ ਦੀ ਬਾਣੀ ਕਹਿੰਦੀ ਹੈ, ਗੁਰੂ ਬਾਣੀ ਕਹੇ ਸੇਵਕ ਜਨ ਮਾਨੇ। ਗੁਰੂ ਦੀ ਬਾਣੀ ਕਹਿੰਦੇ ਹੈ ਔਰ ਸੇਵਕ ਜਨ ਮੰਨਦੇ ਹਨ। ਪਰ ਗੁਰੂ ਦੀ ਬਾਣੀ ਇਹਦੇ ਵਿੱਚ ਵੀ ਸਾਬਤ ਹੁੰਦਾ ਹੈ ਵੀ ਜੋ ਬਾਣੀ ਹੈ, ਉਹ ਗੁਰੂਆਂ ਦੀ ਬਾਣੀ ਹੈ। ਜਿੰਨੇ ਵੀ ਮਹਾਂਪੁਰਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹਨ, ਸਾਰੇ ਦੇ ਸਾਰੇ ਗੁਰੂ ਹੀ ਹਨ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਗੁਰੂ ਜੀ ਨੇ ਕਿਹਾ ਹੈ ਆਦਿ ਗ੍ਰੰਥ ਨੂੰ, "ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।" ਹੁਣ ਆਦਿ ਗ੍ਰੰਥ ਨੂੰ ਗੁਰੂ ਇਸ ਕਰਕੇ ਕਿਹਾ ਹੈ ਕਿ ਉਹਨਾਂ ਵਿੱਚ ਸਿਰਫ ਛੇ ਗੁਰੂਆਂ ਦੀ ਬਾਣੀ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਔਰ ਗੁਰੂ ਤੇਗ ਬਹਾਦਰ ਜੀ, ਇਹਨਾਂ ਛੇਆਂ ਗੁਰੂਆਂ ਦੀ ਹੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਔਰ ਕੀ ਤੁਸੀਂ ਸਮਝਦੇ ਹੋ ਕਿ ਇਹਨਾਂ ਛੇਆਂ ਗੁਰੂਆਂ ਕਰਕੇ ਹੀ ਆਦਿ ਗ੍ਰੰਥ ਨੂੰ ਗੁਰੂ ਕਿਹਾ ਗਿਆ ਹੈ? ਨਹੀਂ। 36 ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਔਰ 36 ਮਹਾਂਪੁਰਸ਼ਾਂ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਿਹਾ ਗਿਆ ਹੈ। ਫਿਰ ਇੱਕ ਗੱਲ ਹੋਰ ਦੱਸਣੀ ਚਾਹਾਂਗਾ ਕਿ ਜੋ ਮੂਲ ਮੰਤਰ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਚੋੜ ਹੈ ਜਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਧੁਰਾ ਕਿਹਾ ਜਾਂਦਾ ਹੈ, ਉਹਨਾਂ ਨੂੰ ਕਿਸ ਨੇ ਲਿਖਿਆ ਹੈ? ਅੰਗ ਨੰਬਰ 475 ਤੇ ਦਰਜ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇਹ ਜੋ ਮੂਲ ਮੰਤਰ ਹੈ, ਇਹਨਾਂ ਦੀ ਰਚਨਾ, ਇਹਨਾਂ ਨੂੰ ਲਿਖਣ ਵਾਲੇ ਸਤਿਗੁਰੂ ਕਬੀਰ ਜੀ, ਸਤਿਗੁਰੂ ਨਾਮਦੇਵ ਜੀ ਅਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਹਨ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਇਹ ਮੋਹਰ ਲਾਈ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵੀ ਜੁਗਾਂ ਜੁਗਾਂ ਤੋਂ ਇਹੋ ਹੀ ਸੱਚ ਹੈ, ਹੁਣ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਹੀ ਸੱਚ ਰਹਿਣਾ। ਪਰ ਕੁਝ ਜੋ ਜਾਤ ਦੇ ਅਭਿਮਾਨੀ ਬੰਦੇ ਹੈ, ਉਹਨਾਂ ਦੇ ਮਨ ਵਿੱਚ ਪਤਾ ਨਹੀਂ ਕੀ ਹੈ, ਉਹ ਬਾਣੀ ਨੂੰ ਤਰੋੜ ਮਰੋੜ ਕੇ ਹੀ ਪੇਸ਼ ਕਰਦੇ ਹਨ। ਉਹ ਸੱਚ ਦੱਸਣਾ ਨਹੀਂ ਚਾਹੁੰਦੇ ਕਿ ਸੱਚ ਕੀ ਹੈ। ਜਦ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਿੱਖ ਧਰਮ ਦੀ ਸਥਾਪਨਾ ਕੀਤੀ ਸੀ, ਉਸ ਦੇ ਵਿੱਚ ਉਹਨਾਂ ਨੇ ਪੰਜ ਪਿਆਰਿਆਂ ਨੂੰ ਅਲੱਗ-ਅਲੱਗ ਧਰਮਾਂ ਚੋਂ, ਅਲੱਗ-ਅਲੱਗ ਜਾਤਾਂ ਚੋਂ ਲਿਆ ਕੇ ਇੱਕੋ ਪਿਆਲੇ ਵਿੱਚ ਅੰਮ੍ਰਿਤ ਤਿਆਰ ਕੀਤਾ ਔਰ ਉਹ ਅੰਮ੍ਰਿਤ ਉਹਨਾਂ ਪੰਜਾਂ ਨੂੰ ਵੀ ਛਕਾਇਆ ਔਰ ਆਪ ਵੀ ਉਸੇ ਪਿਆਲੇ ਵਿੱਚੋਂ ਅੰਮ੍ਰਿਤ ਪੀਤਾ। ਉਹਨਾਂ ਦਾ ਮਤਲਬ ਕੀ ਸੀਗਾ ਕਿ ਜਾਤ ਪਾਤ ਖਤਮ, ਜਿੱਥੇ ਜ਼ੁਲਮ ਹੋਵੇ, ਅਸੀਂ ਸਾਰਿਆਂ ਨੇ ਰਲ ਕੇ ਉਹ ਜ਼ੁਲਮ ਦੇ ਖਿਲਾਫ ਲੜਨਾ ਹੈ। ਪਰ ਕੁਝ ਜੋ ਧਰਮ ਦੇ ਠੇਕੇਦਾਰ ਸਨ, ਉਹਨਾਂ ਨੇ ਤਾਂ ਵੰਡੀਆਂ ਪਾਉਣ ਦੀ ਹੀ ਗੱਲ ਕੀਤੀ ਹੈ। ਅੱਜ ਤੱਕ ਵੰਡੀਆਂ ਹੀ ਪਾਈਆਂ ਹਨ। ਸੱਚ ਕਦੇ ਕਿਸੇ ਨੇ ਦੱਸਣਾ ਨਹੀਂ ਚਾਹਿਆ।
ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦੇ ਸਾਗਰ ਹਨ। ਔਰ ਜੋ ਅਰਦਾਸ ਹੁੰਦੀ ਹੈ, ਤੁਸੀਂ ਦੇਖਿਆ ਹੋਣਾ, ਸਵੇਰੇ ਸ਼ਾਮ ਹਰ ਗੁਰੂ ਘਰਾਂ ਵਿੱਚ ਅਰਦਾਸ ਹੁੰਦੀ ਹੈ ਔਰ ਅਰਦਾਸ ਵਿੱਚ ਕੀ ਕਿਹਾ ਜਾਂਦਾ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਦਸਾਂ ਗੁਰੂਆਂ ਦੀ ਜਗਦੀ ਜੋਤ। ਹੁਣ ਇੱਥੇ ਗੱਲ ਸੋਚਣ ਵਾਲੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਸਾਂ ਗੁਰੂਆਂ ਦੀ ਹੀ ਜਗਦੀ ਜੋਤ ਹੈ, ਜਦ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ ਤੇ ਸਿਰਫ 6 ਗੁਰੂਆਂ ਦੀ ਬਾਣੀ ਹੈ। ਇੱਥੇ ਵੀ ਬਹੁਤ ਵੱਡਾ ਵਿਤਕਰਾ ਕੀਤਾ ਗਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਵਿੱਚ 36 ਮਹਾਂਪੁਰਸ਼ਾਂ ਦੀ ਬਾਣੀ ਹੈ, ਔਰ ਅਰਦਾਸ ਵਿੱਚ ਇਹ ਕਿਹਾ ਜਾਣਾ ਚਾਹੀਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, 36 ਮਹਾਂਪੁਰਸ਼ਾਂ ਦੀ ਜਗਦੀ ਜੋਤ, ਕਿਉਂਕਿ ਗੁਰੂ ਗ੍ਰੰਥ ਸਾਹਿਬ 36 ਮਹਾਂਪੁਰਸ਼ਾਂ ਦੀ ਜਗਦੀ ਜੋਤ ਹੈ, ਨਾ ਕਿ ਦਸਾਂ ਗੁਰੂਆਂ ਦੀ। ਔਰ ਮੈਨੂੰ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਜੋ ਸੋਚ ਸੀਗੀ, ਸਾਨੂੰ ਇਕੱਠੇ ਕੀਤਾ, ਇਕੱਠੇ ਕਰਕੇ ਸਾਨੂੰ ਇੱਕ ਝੰਡੇ ਥੱਲੇ ਲੈ ਕੇ ਆਂਦਾ। ਅਸੀਂ ਗੁਰੂ ਮਹਾਰਾਜ ਦੀ ਸੋਚ ਤੇ ਪਾਣੀ ਫੇਰ ਕੇ ਰੱਖ ਦਿੱਤਾ। ਅਸੀਂ ਮੰਨਿਆ ਹੀ ਨਹੀਂ ਗੁਰੂ ਨੂੰ। ਗੁਰਦੁਆਰਾ ਸਾਹਿਬ ਜਾਂਦੇ ਹਾਂ ਆਪਾਂ, ਮੈਨੂੰ ਲੱਗਦਾ ਜਾ ਕੇ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਔਰ ਪ੍ਰਸ਼ਾਦ ਲੈ ਕੇ ਆ ਜਾਂਦੇ ਹਾਂ। ਕਦੇ ਧਿਆਨ ਦੇ ਨਾਲ ਬਾਣੀ ਸੁਣੀ ਨਹੀਂ ਜਾਂ ਧਿਆਨ ਦੇ ਨਾਲ ਪੜ੍ਹੀ ਨਹੀਂ। ਅਗਰ ਧਿਆਨ ਨਾਲ ਸੁਣੀ ਹੁੰਦੀ, ਧਿਆਨ ਨਾਲ ਪੜ੍ਹੀ ਹੁੰਦੀ, ਤਾਂ ਸਾਨੂੰ ਪਤਾ ਹੁੰਦਾ ਕਿ ਬਾਣੀ ਸਾਨੂੰ ਕੀ ਸਮਝਾਉਣਾ ਚਾਹੁੰਦੀ ਹੈ। ਸੋ ਅਸੀਂ ਜੋ ਜਥੇਦਾਰ ਰਘਬੀਰ ਸਿੰਘ ਜੀ ਨੇ ਜੋ ਇਹ ਚਿੱਠੀ, ਇਹ ਹੁਕਮ ਜਾਰੀ ਕੀਤਾ ਹੈ, ਉਸ ਦੀ ਪੂਰਨ ਤੌਰ ਤੇ ਨਿੰਦਿਆ ਕਰਦੇ ਹਾਂ ਔਰ ਉਸ ਨੂੰ ਅਸੀਂ ਨਹੀਂ ਮੰਨਦੇ। ਸੋ ਮੇਰਾ ਤਾਂ ਇਹੋ ਸੰਦੇਸ਼ ਹੈ ਕਿ ਅਸੀਂ ਇੱਕ ਹਾਂ, ਏਕੋ ਪਿਤਾ ਏਕਸ ਕੇ ਹਮ ਬਾਰਕ ਬਣ ਕੇ ਰਹੀਏ ਤਾਂ ਵਧੀਆ ਗੱਲ ਹੈ। ਜੋ ਜਾਤਾਂ ਪਾਤਾਂ ਨੂੰ ਲੈ ਕੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਇੱਦਾਂ ਦੀਆਂ ਜੋ ਘਿਨਾਉਣੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਭ ਨੂੰ ਬਰਾਬਰਤਾ ਦਾ ਸੰਦੇਸ਼ ਦਿੰਦਾ ਹੈ ਔਰ ਬਰਾਬਰਤਾ ਦੀ ਗੱਲ ਕਰਦਾ ਹੈ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੀ ਸੰਗਤ ਦੇ ਜੋ ਹਿਰਦੇ ਹੈ, ਉਹਨਾਂ ਨੂੰ ਠੇਸ ਨਾ ਪਹੁੰਚਾਈ ਜਾਵੇ। ਔਰ ਜੋ ਰਵਿਦਾਸੀਆ ਸਮਾਜ, ਜੋ ਕਿ ਬਹੁਤ ਵੱਡੀ ਗਿਣਤੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਿਆ ਹੋਇਆ ਹੈ, ਉਸ ਨੂੰ ਤੋੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਜੈ ਗੁਰੂਦੇਵ, ਧੰਨ ਗੁਰੂਦੇਵ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।